ਅਗਰ ਰਸਤੇ ਦੇ ਵਿੱਚ ਕੋਈ ਤੁਹਾਡੇ ਤੋਂ ਰਾਹ ਪੁੱਛ ਲਵੇ ਜਾਂ ਤੁਹਾਡਾ ਨਾਮ ਵੀ ਪੁੱਛ ਲਵੇ ਤਾਂ ਖਬਰਦਾਰ ਹੋ ਜਾਣਾ।
ਫਿਰ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ, ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ। ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਂ ਜਦੋਂ ਮਗਰ ਭੱਜਿਆ, ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀਆਂ ਵੱਲੋਂ ਨਾ ਭੱਜ ਕੇ ਗੋਲੀਆਂ ਮਾਰ ਗਏ।
ਇਸ ਨੌਜਵਾਨ ਦਾ ਹਾਲ ਦੇਖੋ ਜਿਸ ਦਾ ਨਾਮ ਪੁੱਛਣ ਦੇ ਬਹਾਨੇ ਬਦਮਾਸ਼ ਮਾਰ ਗਏ ਤਾਰ-ਤਾਰ ਗੋਲੀਆਂ।
ਜਦੋਂ ਆਏ ਸੀ ਉਦੋਂ ਕੀ ਕਹਿੰਦੇ ਜਾਂ ਕੀ ਬੋਲੇ ਆ ਕੇ?
ਆਣ ਕਹਿੰਦੇ ਸ਼ੈਲੀ ਤੂੰ ਇਦਾਂ ਕਰਕੇ ਕਹਿੰਦੇ ਸੀ। ਸ਼ੈਲੀ ਕਹਿੰਦਾ ਹਾਂ ਮੈਂ ਆ, ਦੱਸੋ। ਉਹਨਾਂ ਆਉਂਦੇ ਪੈਰ ਤੇ ਗੋਲੀ ਮਾਰ ਦਿੱਤੀ।
ਇਸ ਨੌਜਵਾਨ ਨੇ ਤਾਂ ਮਸਾਂ ਆਪਣੀ ਜਾਨ ਬਚਾ ਲਈ, ਪਰ ਵੀਡੀਓ ਸ਼ੇਅਰ ਕਰ ਦੋ ਤਾਂ ਜੋ ਬਾਕੀ ਲੋਕ ਇਸ ਨੌਜਵਾਨ ਦਾ ਹਾਲ ਦੇਖ ਕੇ ਸਾਵਧਾਨ ਹੋ ਜਾਣ।
ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਿਆ ਨਾ ਮਗਰ, ਉਹਨਾਂ ਮੇਰੇ ਵੱਲ ਨੂੰ ਵੈਪਨ ਕੀਤਾ। ਮੈਂ ਕਿਹਾ, ਮੈਨੂੰ ਕਹਿੰਦਾ ਆ ਗਾ ਤੇਰੇ ਮਾਰਾਂ ਨਾ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਪੰਜਾਬ ਦੇ ਵਿੱਚ ਗੁੰਡਾਗਰਦੀ ਵੱਧ ਗਈ ਹੈ ਤੇ ਖਬਰ ਦੇਖਣੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਤੇ ਤੁਹਾਡੇ ਨਾਲ ਇੰਜ ਨਾ ਹੋ ਜਾਏ। ਜੀ ਹਾਂ, ਇਹ ਪੂਰੀ ਵਾਰਦਾਤ ਵਾਪਰੀ ਹੈ ਜਿੱਥੇ ਨੌਜਵਾਨ ਦੇ ਤਾਰ-ਤਾਰ ਗੋਲੀਆਂ ਚੱਲੀਆਂ ਨੇ। ਸਿਰਫ ਉਸ ਤੋਂ ਉਸਦਾ ਨਾਮ ਪੁੱਛਿਆ ਜਾਂਦਾ ਹੈ। ਜਦੋਂ ਨੌਜਵਾਨ ਆਪਣਾ ਨਾਮ ਸ਼ੈਲੀ ਦੱਸ ਦਿੰਦਾ ਹੈ ਤਾਂ ਉਸ ਤੋਂ ਬਾਅਦ ਇਹ ਬਦਮਾਸ਼ ਜਿਹੜੇ ਮੋਟਰਸਾਈਕਲ ਤੇ ਆਉਂਦੇ ਨੇ, ਤਾਰ-ਤਾਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਉਸ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਜਦੋਂ ਵੱਜਦੀ ਹੈ ਤਾਂ ਨੌਜਵਾਨ ਸ਼ੈਲੀ ਨਾਮ ਦਾ ਇਹ ਮੁੰਡਾ ਜੋ ਹੈ ਭੱਜ ਕੇ ਆਪਣੀ ਜਾਨ ਬਚਾਉਂਦਾ ਹੈ। ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਇਸ ਨੌਜਵਾਨ ਨੇ ਮਸਾਂ ਭੱਜ ਕੇ ਆਪਣੀ ਜਾਨ ਬਚਾਈ ਹੈ। ਅਗਰ ਨਾ ਬਚਾਉਂਦਾ ਤਾਂ ਸ਼ਾਇਦ ਉਹਨਾਂ ਗੋਲੀਆਂ ਦਾ ਸ਼ਿਕਾਰ ਹੋਇਆ ਹੁੰਦਾ ਤੇ ਮਾਂ-ਬਾਪ ਨੂੰ ਸ਼ਾਇਦ ਘਰ ਦੇ ਵਿੱਚ ਆਪਣਾ ਪੁੱਤ ਵਾਪਸ ਨਸੀਬ ਨਾ ਹੁੰਦਾ। ਇਹ ਵੀਡੀਓ ਜਿਹੜੀ ਹੈ ਪੰਜਾਬ ਦੀ ਹਕੀਕਤ ਬਿਆਨ ਕਰ ਰਹੀ ਹੈ ਕਿ ਕਿਵੇਂ ਬਦਮਾਸ਼ ਜਿਹੜੇ ਨੇ ਫਰੌਤੀਆਂ ਮੰਗ ਰਹੇ ਨੇ ਜਾਂ ਕਿਸੇ ਰਾਹ ਚੱਲਦੇ ਨੌਜਵਾਨ ਨੂੰ ਵੀ ਮਾਰ ਕੇ ਲੰਘ ਜਾਂਦੇ ਨੇ ਜਾਂ ਕਿਸੇ ਜਿਹੜੇ ਖੁੰਦਕਬਾਜ਼ੀ ਦੇ ਵਿੱਚ ਵੀ ਮਾਵਾਂ ਦੇ ਪੁੱਤਾਂ ਨੂੰ ਜਿਹੜਾ ਦੁਨੀਆ ਤੋਂ ਰੁਖਸਤ ਕਰ ਦਿੰਦੇ ਨੇ। ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਭਾਵੇਂ ਚੋਰੀ ਡਕੈਤੀ ਦੀਆਂ ਹੋਣ, ਭਾਵੇਂ ਕਿਸੇ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰਦੇ ਹੋਣ ਇਹ ਬਦਮਾਸ਼, ਭਾਵੇਂ ਪੈਸੇ ਮੰਗਦੇ ਹੋਣ। ਬਹੁਤ ਸਾਰੀਆਂ ਘਟਨਾਵਾਂ ਆ ਚੁੱਕੀਆਂ ਨੇ, ਪਰ ਇਸ ਨੌਜਵਾਨ ਦੇ ਨਾਲ ਜੋ ਬੀਤੀ ਹੈ ਕਿਤੇ ਨਾ ਕਿਤੇ ਪੰਜਾਬੀਆਂ ਦੇ ਦਿਲ ਦਹਿਲਾ ਰਹੀ ਹੈ। ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਇਸ ਨੌਜਵਾਨ ਦੇ ਕੀ ਨਾਲ ਕੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਪੂਰੀ ਬਿਆਨਬਾਜ਼ੀ ਕੀ ਹੈ, ਆਓ ਤੁਹਾਨੂੰ ਵੀਡੀਓ ਦੇ ਜ਼ਰੀਏ ਦਿਖਾ ਦਿੰਦੇ ਹਾਂ।
ਭਾਜੀ ਸ਼ੈਲੀ ਮੁੰਡਾ ਆਪਣਾ ਧਾਰੀਵਾਲ ਤੋਂ ਭਰਾ ਜੇ, ਤੇ ਆਪਣਾ ਮੋਟਰਸਾਈਕਲ ਆਪਣੇ ਮੇਲੇ ਗਰਾਊਂਡੇ ਖਲੋਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ। ਉਹਨਾਂ ਉਤਰਦਿਆਂ ਸਾਰੀ ਤਿੰਨ ਪਹਿਲਾਂ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ। ਫਿਰ ਸ਼ੈਲੀ ਵੀਰ ਭੱਜੇ ਫਿਰ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ, ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ। ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਂ ਜਦੋਂ ਮਗਰ ਭੱਜਿਆ, ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮਤਲਬ ਨਾ ਭੱਜ ਕੇ ਗੋਲੀਆਂ ਮਾਰ ਕੇ।
ਕਿੰਨੇ ਵੈਪਨ ਸੀ ਇਹਨਾਂ ਕੋਲ?
ਉਹਨਾਂ ਕੋਲ ਦੋ ਵੈਪਨ ਸੀਗੇ।
ਕਿੰਨੇ ਮੁੰਡੇ ਸੀ?
ਮੁੰਡੇ ਤਿੰਨ ਤਿੰਨ ਸੀਗੇ। ਮੁ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ, ਬਾਕੀ ਉਹਨਾਂ ਮੂੰਹ ਸਿਰ ਬੱਧਾ ਸੀਗਾ, ਜੈਕਟਾਂ ਹੁੱਡੀਆਂ ਪਾਈਆਂ ਸੀ।
ਭੇਸ ਭੂਸ਼ਾ ਕੀ ਕੀ ਪਾਇਆ ਇਹਨਾਂ ਨੇ? ਜਦੋਂ ਆਏ ਸੀ ਉਦੋਂ ਕੀ ਕਹਿੰਦੇ ਜਾਂ ਕੀ ਬੋਲੇ ਆ ਗਿਆ ਆਉਂਦੇ?
ਆਣ ਕਹਿੰਦੇ ਸ਼ੈਲੀ ਤੂੰ ਆ, ਇੱਦਾਂ ਕਰਕੇ ਕਹਿੰਦੇ ਸੀ।
ਹੂੰ। ਵਿਸ਼ਾਲ ਨੇ ਕੀ ਕਿਹਾ?
ਸ਼ੈਲੀ ਕਹਿੰਦਾ ਹਾਂ ਮੈਂ ਆ, ਦੱਸੋ। ਤੇ ਉਹਨਾਂ ਆਉਂਦੇ ਪੈਰ ਤੇ ਗੋਲੀ ਮਾਰਤੀ।
ਤਿੰਨੇ ਮੁੰਡੇ ਅੱਗੇ ਆਏ ਕਿ ਜਾਂ
ਨਾ ਨਾ, ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ, ਇੱਕ ਮੁੰਡਾ ਉਤਰਿਆ, ਉਹਦੇ ਕੋਲ ਦੋ ਵੈਪਨ ਸੀਗੇ।
ਗੋਲੇ ਮਾਰ ਕਿੱਧਰੋਂ ਭੱਜੇ ਫਿਰੇ?
ਗੋਲੀਆਂ ਮਾਰ ਕੇ ਭਾਜੀ ਉਹ ਭੱਜੇ ਬੇਬੇ ਨਾਨਕੀ, ਉੱਥੇ ਗਰਾਊਂਡ ਚੋਂ ਮਾਰ ਕੇ ਨਾ ਤੇ ਭੱਜੇ ਬੇਬੇ ਨਾਨਕੀ ਵੱਲ ਨੂੰ, ਜਦੋਂ ਚੜ੍ਹਦੀ ਨੀ ਚੜ੍ਹਾਈ ਜੀ ਉਧਰ ਨੂੰ ਭੱਜੇ।
ਤੇ ਕੌਣ ਚੁੱਕ ਕੇ ਲੈ ਗਿਆ ਉਹਨੂੰ ਇੱਥੋਂ?
ਫਿਰ ਕਹਿੰਦਾ ਸ਼ੈਲੀ ਵੀ ਨੂੰ ਮੈਂ ਚੁੱਕ ਲਿਆਂਦਾ, ਨਾਲ ਮੇਰੇ ਦੋਸਤ ਸੀ ਦੋ ਚਾਰ।
ਤੈਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇਰੇ ਵਾਲੀ ਗੋਲੀ ਗੋਲੀ?
ਹਾਂ, ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਨਾ ਮਗਰ, ਉਹਨਾਂ ਮੇਰੇ ਵੱਲ ਨੂੰ ਵੈਪਨ ਕੀਤਾ। ਮੈਂ ਕਿਹਾ, ਮੈਨੂੰ ਕਹਿੰਦਾ ਆਪ ਆ ਤੇਰੇ ਮਾਰਾਂ ਹਨਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਧਰ ਨੂੰ ਭੱਜ ਗਏ।
ਹੁਣ ਕੀ ਹਾਲਾਤ ਨੇ ਸ਼ੈਲੀ ਦੇ?
ਹੁਣ ਚਲੋ ਠੀਕ ਜੇ, ਤੇ ਬਾਕੀ ਦੇਖੋ ਕੀ ਬਣਦਾ ਜੀ।
ਕੋਈ ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ ਆ?
ਹਾਂਜੀ ਹਾਂਜੀ, ਰਿਪੋਰਟ ਦਿੱਤੀ ਹੈ।
ਹਾਂਜੀ ਹਾਂਜੀ ਮਿਲ ਗਰਾਊਂਡ 'ਚ ਗੋਲੀ ਚੱਲੀ ਹੈ ਅੱਜ, ਮੌਕੇ ਤੇ ਆਏ ਆ। ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨ ਹੈ ਮੁੰਡਾ ਖੁੰਡੇ ਪਿੰਡ ਦਾ, ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ, ਦੀਨਪੁਰ ਦਾ ਬੰਟੀ ਮੁੰਡਾ।
ਦੀਨਪੁਰ।
ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ, ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ। ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ, ਜਿਹਦੇ ਫਾਇਰ ਆਰਮ ਲੱਗਾ ਹੈ, ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਜਿਹੜੇ ਮੁੰਡੇ ਦੇ ਜਿਹੜਾ ਇੰਜਨ ਹੋਇਆ ਵਾ, ਉਹ ਵੀ ਇਹਨਾਂ ਦੇ ਨਾਲ ਸੀਗਾ, ਇਹਨਾਂ ਗਰੁੱਪ ਦਾ ਮੁੰਡਾ?
ਉਹ ਉਹ ਜਿਹੜਾ ਅ, ਬੰਟੀ ਗਰੁੱਪ ਹੈ ਜਿਹੜਾ, ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ। ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ।
ਸਰ, ਕਿੰਨੇ ਲੋਕ ਜਿਹੜੇ ਫਾਇਰ ਕਰਨ ਵਾਲੇ ਸੀਗੇ?
ਫਾਇਰ ਵਾਲੇ ਤਿੰਨ ਜਣੇ ਸੀ ਟੋਟਲ।
ਤੇ ਕਾਬੂ ਕਾਬੂ ਆਇਆ ਉਹਨਾਂ ਤੇ?
ਬਸ ਨਹੀਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਕਾਬੂ ਆ ਜਾਣਗੇ।
ਕਿੰਨੇ ਫਾਇਰ ਕੀਤੇ ਗਏ ਸਰ?
ਫਾਇਰ ਉਹਨਾਂ ਚਾਰ ਕੀਤੇ ਜੀ।
ਸਰ, ਕੱਲ ਰਾਤੀ ਵੀ ਦੱਸਦੇ ਕੋਈ ਗੋਲੀ ਚੱਲੀ ਸੀ ਕੋਈ ਦੀਨਪੁਰ ਤੇ ਕੋਈ?
ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ, ਇਹ ਉਸੇ ਨਾਲ ਰਿਲੇਟਡ ਆ। ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਹੁਣ ਤੱਕ ਕੋਈ ਸੁਰਾਗ ਲੱਭਾ ਜਾਂ
ਬਸ ਲੱਗ ਲੱਗ ਕਰ ਹੀ ਰਹੇ ਹਾਂ, ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਆ, ਕਰ ਰਹੇ ਹਾਂ।
ਹੋਰ ਬਰਾਮਦ ਕਰ ਲਈ ਸਰ?
ਹਾਂ, ਕਰ ਰਹੇ ਹਾਂ, ਕਰ ਰਹੇ ਹਾਂ ਟੋਟਲੀ ਸਾਰਾ ਕੁਝ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ ਜੀ?
ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ।